ਦੇ ਵਾਸਤੇ ਰੋਪੜ ਤੋਂ ਆਏ ਸੀ। ਤੇ ਪਹਿਲਾਂ ਦਿਖਾਵਾਂਗੇ ਕਮਰਾ ਟਾਈਪ ਜਿਹੜਾ ਬਣਾਇਆ ਗਿਆ ਟੈਂਟ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਚਾਰ ਬੈੱਡ ਲੱਗੇ ਹੋਏ ਨੇ। ਬੈੱਡ ਦੇ ਉੱਤੇ ਚਾਦਰ, ਸਰਾਣਾ, ਹਰੇਕ ਚੀਜ਼ ਮੌਜੂਦ ਹੈ। ਜਿਹੜਾ ਵੀ ਕੋਈ ਬਾਹਰੋਂ ਸਾਡੇ ਜਿਹੜੇ ਸ- ਆਉਣਗੇ ਸ਼ਰਧਾਲੂ, ਉਹਨਾਂ ਵਾਸਤੇ ਜਿਹੜਾ ਬਹੁਤ ਵਧੀਆ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਤੇ ਇੱਕ ਗੱਲ ਅਸੀਂ ਜ਼ਰੂਰ ਕਹਾਂਗੇ ਕਿ ਪਿਛਲੇ ਸਮਿਆਂ ਤੋਂ ਲੈ ਕੇ ਹੁਣ ਤੱਕ ਦੀ ਜੋ ਅਸੀਂ ਦੇਖਿਆ ਇਸ ਸਿਸਟਮ ਪ੍ਰਬੰਧ ਜੋ ਸਰਕਾਰ ਵੱਲੋਂ ਅੱਜ ਬਣਾਇਆ ਜਾ ਰਿਹਾ ਹੈ, ਆ ਸਰਕਾਰ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਮੈਂ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਨਾਲ ਪਲੱਸ ਜਿਹੜੇ ਟਾਇਲਟ ਵੀ, ਲੈਟਰਿਨ ਬਾਥਰੂਮ ਵੀ ਜਿਹੜਾ ਨਾਲ ਅਟੈਚ ਕੀਤਾ ਹੋਇਆ ਹੈ। ਤੇ ਆਹ ਦਿਖਾਓ ਜਰਾ ਇੱਕ ਮਿੰਟ ਤਸਵੀਰ ਦੇ ਵਿੱਚ। ਆਹ ਬਿਲਕੁਲ ਬਹੁਤ ਵਧੀਆ ਪ੍ਰਬੰਧ ਜਿਹੜੇ ਆ ਕੀਤੇ ਹੋਏ ਨੇ। ਤੇ ਇੱਕ ਕਿਸੇ ਨੂੰ ਵੀ ਆਉਣ ਜਾਣ ਆਉਣ ਜਦੋਂ ਵੀ ਕੋਈ ਬਾਹਰ ਤੋਂ ਕੋਈ ਆਉਂਦੀ ਹੈ, ਸਾਡੀ ਸੰਗਤ ਆਉਂਦੀ ਹੈ, ਤਾਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਹੋ ਸਕਦੀ ਹੈ। ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਹੈਂਡ ਵਾਸ਼ ਕਰਨ ਵਾਸਤੇ ਜਿਹੜਾ ਵਾਸ਼ਰ ਲੱਗਿਆ ਹੋਇਆ ਹੈ ਤੇ ਇਹਦੇ ਅੰਦਰ ਮੈਂ ਕਹਿੰਦਾ ਵੀ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਅੰਦਰ ਜਿਹੜਾ ਲੈਟਰਿਨ ਬਾਥਰੂਮ ਜਿਹੜਾ ਬਿਲਕੁਲ ਬਣਿਆ ਹੋਇਆ ਨੇ, ਟੂਟੀਆਂ ਲੱਗੀਆਂ ਹੋਈਆਂ ਨੇ। ਕਿੰਨਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਕੀਤਾ ਹੋਊਗਾ। ਗੀਜ਼ਰ ਲੱਗਿਆ ਹੋਇਆ ਬਕਾਇਦਾ ਨੰਗਾ ਨਹਾਉਣ ਵਾਸਤੇ, ਲਾਈਟ ਦਾ ਪ੍ਰਬੰਧ ਹੈ, ਸ਼ਾਵਰ ਦਾ ਪ੍ਰਬੰਧ ਹੈ। ਤੇ ਆਹ ਤੁਸੀਂ ਦੇਖਦੇ ਹੋ, ਟੂਟੀਆਂ ਦਿਖਾਓ ਜਰਾ। ਟੂਟੀਆਂ ਦੀ ਜੇ ਗੱਲ ਕਰੀਏ ਤੇ ਵਧੀਆ ਤਰੀਕੇ ਦੀਆਂ ਨਵੇਂ ਅ, ਪ੍ਰੋ- ਉਹਦੀਆਂ ਟੂਟੀਆਂ ਲੱਗੀਆਂ ਹੋਈਆਂ, ਠੰਡਾ ਪਾਣੀ, ਗਰਮ ਪਾਣੀ। ਆਹ ਇੱਧਰ ਸੀਟ ਜਿਹੜੀ ਹੈ, ਟਾਇਲਟ ਸੀਟ ਜਿਹੜੀ ਹੈ ਲੱਗੀ ਹੋਈ ਹੈ। ਤੇ ਇੰਨੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕਿਵੇਂ ਕੀਤੇ, ਅਸੀਂ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਅ, ਅੱਜ ਸਪੈਸ਼ਲ ਇਸ ਕਰਕੇ ਅਸੀਂ ਰੋਪੜ ਤੋਂ ਚੱਲ ਕੇ ਆਏ ਹਾਂ ਕਿ ਸਾਡੇ ਰੋਪੜ ਪ੍ਰਸ਼ਾਸਨ ਵੱਲੋਂ ਇੰਨਾ ਵੱਡਾ ਜਿਹੜਾ ਸਿਸਟਮ, ਜਿਹੜਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਤੇ ਉਹਦੀ ਸ਼ਲਾਘਾ ਕਰਨੀ ਤਾਂ ਬਣਦੀ ਹੈ। ਆਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਅਸੀਂ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ ਹੋਏ ਹਾਂ, ਕਿਉਂਕਿ ਅੱਜ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਤੇ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇਹ ਪਿੰਡ ਝਿੰਜੜੀ ਹੈ, ਜਿੱਥੇ ਕਿ ਟੈਂਟ ਸਿਟੀ ਬਣੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਬਹੁਤ ਵੱਡੇ ਵੱਡੇ ਟੈਂਟ ਲਗਾ ਕੇ, ਵਾਟਰਪ੍ਰੂਫ ਟੈਂਟ ਲਗਾ ਕੇ ਆਉਣ ਵਾਲਿਆਂ ਸੰਗਤਾਂ ਦਾ ਇੰਤਜ਼ਾਮ ਜਿਹੜਾ ਪਹਿਲੇ ਤੇ ਹੀ ਕੀਤਾ ਹੋਇਆ ਹੈ। ਤੇ ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋਰ ਜਿਹੜੇ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਬਿਲਕੁਲ ਜੀ, ਹੁਣ ਅਸੀਂ ਟੈਂਟ ਸਿਟੀ ਦਿਖਾਉਣ ਦੇ ਵਾਸਤੇ ਰੋਪੜ ਤੋਂ ਆਏ ਸੀ ਤੇ ਪਹਿਲਾਂ ਦਿਖਾਵਾਂਗੇ ਕਮਰਾ ਟਾਈਪ ਜਿਹੜਾ ਬਣਾਇਆ ਗਿਆ ਟੈਂਟ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਚਾਰ ਬੈੱਡ ਲੱਗੇ ਹੋਏ ਨੇ। ਬੈੱਡ ਦੇ ਉੱਤੇ ਚਾਦਰ, ਸਰਾਣਾ, ਹਰੇਕ ਚੀਜ਼ ਮੌਜੂਦ ਹੈ। ਜਿਹੜਾ ਵੀ ਕੋਈ ਬਾਹਰੋਂ ਸਾਡੇ ਜਿਹੜੇ ਆਉਣਗੇ ਸ਼ਰਧਾਲੂ, ਉਹਨਾਂ ਵਾਸਤੇ ਜਿਹੜਾ ਬਹੁਤ ਵਧੀਆ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਤੇ ਇੱਕ ਗੱਲ ਅਸੀਂ ਜ਼ਰੂਰ ਕਹਾਂਗੇ ਕਿ ਪਿਛਲੇ ਸਮਿਆਂ ਤੋਂ ਲੈ ਕੇ ਹੁਣ ਤੱਕ ਦੀ ਜੋ ਅਸੀਂ ਦੇਖਿਆ ਇਸ ਸਿਸਟਮ ਪ੍ਰਬੰਧ ਜੋ ਸਰਕਾਰ ਵੱਲੋਂ ਅੱਜ ਬਣਾਇਆ ਜਾ ਰਿਹਾ ਹੈ, ਆ ਸਰਕਾਰ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਮੈਂ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਨਾਲ ਪਲੱਸ ਜਿਹੜੇ ਟਾਇਲਟ ਵੀ, ਲੈਟਰਿਨ ਬਾਥਰੂਮ ਵੀ ਜਿਹੜਾ ਨਾਲ ਅਟੈਚ ਕੀਤਾ ਹੋਇਆ। ਤੇ ਆਹ ਦਿਖਾਓ ਜਰਾ ਇੱਕ ਮਿੰਟ ਤਸਵੀਰ ਦੇ ਵਿੱਚ। ਆਹ ਬਿਲਕੁਲ ਬਹੁਤ ਵਧੀਆ ਪ੍ਰਬੰਧ ਜਿਹੜੇ ਆ ਕੀਤੇ ਹੋਏ ਨੇ ਤੇ ਇੱਕ ਕਿਸੇ ਨੂੰ ਵੀ ਆਉਣ ਜਾਣ ਆਉਣ ਜਦੋਂ ਵੀ ਕੋਈ ਬਾਹਰ ਤੋਂ ਕੋਈ ਆਉਂਦੀ ਹੈ, ਸਾਡੀ ਸੰਗਤ ਆਉਂਦੀ ਹੈ, ਤਾਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਹੋ ਸਕਦੀ ਹੈ। ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਹੈਂਡ ਵਾਸ਼ ਕਰਨ ਵਾਸਤੇ ਜਿਹੜਾ ਵਾਸ਼ਰ ਲੱਗਿਆ ਹੋਇਆ ਹੈ ਤੇ ਇਹਦੇ ਅੰਦਰ ਮੈਂ ਕਹਿੰਦਾ ਵੀ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਅੰਦਰ ਜਿਹੜਾ ਲੈਟਰਿਨ ਬਾਥਰੂਮ ਜਿਹੜਾ ਬਿਲਕੁਲ ਬਣਿਆ ਹੋਇਆ ਨੇ, ਟੂਟੀਆਂ ਲੱਗੀਆਂ ਹੋਈਆਂ ਨੇ। ਕਿੰਨਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਕੀਤਾ ਹੋਊਗਾ। ਗੀਜ਼ਰ ਲੱਗਿਆ ਹੋਇਆ ਬਕਾਇਦਾ ਨੰਗਾ ਨਹਾਉਣ ਵਾਸਤੇ, ਲਾਈਟ ਦਾ ਪ੍ਰਬੰਧ ਹੈ, ਸ਼ਾਵਰ ਦਾ ਪ੍ਰਬੰਧ ਹੈ। ਤੇ ਆ ਤੁਸੀਂ ਦੇਖਦੇ ਹੋ, ਟੂਟੀਆਂ ਦਿਖਾਓ ਜਰਾ। ਟੂਟੀਆਂ ਦੀ ਜੇ ਗੱਲ ਕਰੀਏ ਤੇ ਵਧੀਆ ਤਰੀਕੇ ਦੀਆਂ ਨਵੇਂ ਉਹਦੀਆਂ ਟੂਟੀਆਂ ਲੱਗੀਆਂ ਹੋਈਆਂ, ਠੰਡਾ ਪਾਣੀ, ਗਰਮ ਪਾਣੀ। ਇੱਧਰ ਸੀਟ ਜਿਹੜੀ ਹੈ, ਟਾਇਲਟ ਸੀਟ ਜਿਹੜੀ ਹੈ ਲੱਗੀ ਹੋਈ ਹੈ। ਤੇ ਇੰਨੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕਿਵੇਂ ਕੀਤੇ, ਅਸੀਂ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ, ਕਿਉਂਕਿ ਅੱਜ ਸਪੈਸ਼ਲ ਇਸ ਕਰਕੇ ਅਸੀਂ ਰੋਪੜ ਤੋਂ ਚੱਲ ਕੇ ਆਏ ਹਾਂ ਕਿ ਸਾਡੇ ਰੋਪੜ ਪ੍ਰਸ਼ਾਸਨ ਵੱਲੋਂ ਇੰਨਾ ਵੱਡਾ ਜਿਹੜਾ ਸਿਸਟਮ, ਜਿਹੜਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਤੇ ਉਹਦੀ ਸ਼ਲਾਘਾ ਕਰਨੀ ਤਾਂ ਬਣਦੀ ਹੈ। ਆਓ ਅੱਗੇ ਚੱਲਦੇ ਹਾਂ। ਬਿਲਕੁਲ ਮੈਂ ਦਿਖਾਵਾਂਗਾ ਕਿ ਬਿਲਕੁਲ ਸਾਰੇ ਇੱਕ, ਦੋ, ਤਿੰਨ, ਚਾਰ ਅਲੱਗ-ਅਲੱਗ ਰੂਮ ਜਿਹੜੇ ਬਣੇ ਹੋਏ ਆ, ਜਿਹਦੇ ਵਿੱਚ ਡਸਟਬਿਨ ਲੱਗੇ ਹੋਏ ਆ। ਬੜੇ ਵਧੀਆ, ਇੱਕ ਜਿੱਦਾਂ ਗਾਉਂ ਪਿੰਡ ਵਸਿਆ ਹੁੰਦਾ ਉਸ ਤਰੀਕੇ ਦੇ ਵਿੱਚ, ਉਸ ਤਰ੍ਹਾਂ ਦੇ ਦੇ ਵਿੱਚ ਕੀਤਾ ਹੋਇਆ। ਇੱਕ ਕਹਾਵਤ ਚੱਲਦੀ ਆ ਰਹੀ ਹੈ ਪੁਰਾਣੇ ਸਮੇਂ ਤੋਂ, ਸਰਕਾਰ ਜਦੋਂ ਕਰਨ ਪਰ ਆ ਜਾਂਦੀ ਆ, ਕੋਈ ਵੀ ਕੰਮ ਕਰਨੇ ਪਰ ਆ ਜਾਵੇ ਤਾਂ ਸਰਕਾਰ ਕਰਕੇ ਛੱਡਦੀ ਹੈ। ਤੇ ਆ ਵਧੀਆ ਤਰੀਕੇ ਦੇ ਨਾਲ ਜਿੱਪ ਆ ਦੇਖੋ ਜਰਾ, ਇਹਨੂੰ ਅਸੀਂ ਬੰਦ ਕਰ ਸਕਦੇ ਹਾਂ ਜਿੱਪ ਦੇ ਨਾਲ। ਇਹ ਦਰਵਾਜ਼ਾ ਜਿਹੜਾ ਬਿਲਕੁਲ ਬੰਦ ਹੋ ਜਾਵੇਗਾ। ਦੋ ਨੰਬਰ ਦਰਵਾਜ਼ੇ ਦੇ ਵਿੱਚ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਆ ਸਾਹਮਣੇ ਦੇਖੋ, ਚਾਰ ਕੁਰਸੀਆਂ ਲੱਗੀਆਂ ਹੋਈਆਂ ਹੈ ਤੇ ਵਧੀਆ। ਆ ਮੈਂ ਦਿਖਾਵਾਂਗਾ, ਬੈਠ ਕੇ ਵੀ ਦਿਖਾਉਣਾ ਮੈਂ। ਆ ਦੇਖੋ ਬੈੱਡ, ਜਿਹੜੇ ਕਿ ਬਹੁਤ ਹੀ ਕੰਫਰਟੇਬਲ ਮਹਿਸੂਸ ਕਰ ਸਕਦੇ ਹਾਂ। ਬਿਲਕੁਲ ਗਰਮ ਕੰਬਲ ਹੈ, ਠੰਡ ਦਾ ਮੌਸਮ ਹੈ, ਕੋਈ ਵੀ ਗੈਸਟ ਇਸ ਜਗ੍ਹਾ ਤੇ ਰੁਕਦਾ ਹੈ ਤਾਂ ਉਹਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆ ਸਕਦੀ। ਸੇਮ ਜਿੱਦਾਂ ਆਪਾਂ ਤੁਹਾਨੂੰ ਲੈਟਰਿਨ ਬਾਥਰੂਮ ਅਟੈਚ ਦਿਖਾਏ ਹੈ ਪਿਛਲੇ ਕਮਰੇ ਦੇ ਵਿੱਚ, ਟੈਂਟ ਸਿਟੀ ਉੱਪਰ ਬਿਲਕੁਲ ਮੀਂਹ ਲੱਗ ਜਾਵੇ, ਬਾਰਿਸ਼ ਲੱਗ ਜਾਵੇ, ਬਿਲਕੁਲ ਕਿਸੇ ਤਰ੍ਹਾਂ ਦਾ ਖਤਰਾ ਨਹੀਂ ਹੈਗਾ। ਇਹ ਪ੍ਰਬੰਧ ਜਿਹੜੇ ਹੈ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਇਹਨਾਂ ਦੀ ਤਾਰੀਫ ਵੀ ਕਰਨੀ ਬਣਦੀ ਹੈ। ਜਦੋਂ ਇਸ ਤਰ੍ਹਾਂ ਦੇ ਪ੍ਰਬੰਧ ਜਦੋਂ ਸੰਗਤ ਨੂੰ ਮਿਲਣਗੇ ਤਾਂ ਕਿਤੇ ਨਾ ਕਿਤੇ ਬਣਦਾ ਹੈ ਪ੍ਰਸ਼ੰਸਾ ਕਰਨੀ। ਧੰਨਵਾਦ।
ਬਿਲਕੁਲ ਜੀ, ਹੁਣ ਅੱਗੇ ਅਸੀਂ ਪਹੁੰਚ ਚੁੱਕੇ ਹਾਂ। ਆ ਜਿਹੜੇ ਸਾਹਮਣੇ ਦਿਖਾਓ ਜਰਾ ਤਸਵੀਰ ਦੇ ਵਿੱਚ, ਆ ਜਿਹੜਾ ਰੂਮ ਬਣਾਇਆ ਗਿਆ ਟੈਂਟ ਸਿਟੀ ਦਾ, ਉੱਪਰ ਟੀਨਾਂ ਵੀ ਪਾਈਆਂ ਗਈਆਂ ਇਹਦੇ ਤੇ, ਤੇ ਇਹਦੇ 'ਚ ਸੋਲਾਂ ਬੈੱਡ ਲੱਗੇ ਹੋਏ ਆ। ਸੋਲਾਂ ਬੈੱਡ ਦਾ ਇਹ ਕਮਰਾ ਬਣਾਇਆ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਬਿਲਕੁਲ ਜਿਵੇਂ ਕਿ ਹਰੇਕ ਫੈਸਿਲਿਟੀ ਇਹਨਾਂ ਦੇ ਵਿੱਚ ਵੀ ਦਿੱਤੀ ਹੋਈ ਹੈ। ਲਾਈਟ ਦਾ ਪ੍ਰਬੰਧ ਹੈਗਾ, ਹੋਰ ਵੀ ਬਹੁਤ ਸਾਰੇ ਜਿਹੜੇ ਪ੍ਰਬੰਧ ਜਿਹੜੇ ਕੀਤੇ ਹੋਏ ਆ। ਤੇ ਇਹਦੇ ਵਿੱਚ ਕਾਫੀ ਸੋਲਾਂ ਬੈੱਡ ਲੱਗਣ ਤੋਂ ਬਾਅਦ ਕਈ ਲੋਕ ਇਸ ਦੇ ਵਿੱਚ ਰੁਕ ਸਕਦੇ ਆ। ਜਿਹੜਾ ਪੰਜਾਬ ਸਰਕਾਰ ਦੁਆਰਾ ਇਹ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ, ਵੀਹ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ, ਉਨੱਤੀ ਨਵੰਬਰ ਤੱਕ ਜਿਹੜਾ ਪ੍ਰੋਗਰਾਮ ਲਗਾਤਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਮਨਾਇਆ ਜਾ ਰਿਹਾ, ਤੇ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸਰਕਾਰ ਦਾ ਹੈਗਾ। ਤੁਸੀਂ ਇੱਥੇ ਕਰਾ ਰਹੇ हमारे साथ यहाँ में जो काम किया जा रहा है, क्या नाम है आपका?
जी, राजेश सिंह।
राजेश, कहाँ से रहने वाले आप?
मैं तो पटना बिहार से हूँ, लेकिन दिल्ली में रह रहे हैं।
पटना में, दिल्ली में रह रहे। तो जो टेंट सिटी जो बन रही है, ये सब आप लोगों के, आप लोग बना रहे हैं?
आ, हमारी कंपनी बना रही है, हम लोग वर्कर हैं, मैं स्टाफ उनका।
अच्छा, तो क्या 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 प्रबंध है इसमें, पानी पुनी और कुछ?
सारा कुछ, लंगर से लेके पानी वगैरह सब कुछ रहेगा। जो गेस्ट आएंगे उनके रहने का, फैमिली के साथ रहने के लिए सब कुछ उनकी व्यवस्था वहाँ पे।
अच्छा, ये सरकार की ओर से एक कंपनी को ठेका दिया गया, सारे सारे को अलग अलग कंपनियां काम कर रही हैं आप?
नहीं, यहाँ पे एक ही कंपनी काम कर रही है, एक ही कंपनी काम कर रही है
अच्छा, एक ही कंपनी आप। अच्छा, लगभग कितने रूम्स बनाए गए हैं?
जी। इसमें तो अभी चालीस रूम इस लाइन में है और चालीस रूम उधर है।
अच्छा,
बाकी तो दूसरी दूसरी जगह पे अलग अलग तरह के व्यवस्था है।
अलग अलग रहे।
हाँ, आठ हज़ार लोगों के लिए एक और साइड है हमारा, वहाँ पे लोग, लोगों का व्यवस्था है। फिर एक वीआईपी गेस्ट हाउस है, वहाँ पे वीआईपी और वीआईपी जो गेस्ट, हाँ वो है।
वीआईपी अलग से है, वो कहाँ कहाँ है?
एक नंबर यहाँ आगे जाएंगे वहाँ पे है।
आगे जाएंगे जब।
जी
तो बिल्कुल ही तुसी आपने सुना है कि ये भाई साहब काम करा रहे हैं सारा, इनकी बहुत बड़ी कंपनी है जो पूरे इंडिया में काम करते हैं आप?
जी, पेन इंडिया पे काम करते हैं हमारी कंपनी।
पूरे इंडिया में काम करते हैं ये काम, क्योंकि आम लोगों का काम नहीं है, बाहर से सारा सिस्टम लाया गया है जो यहाँ पर काम किया जा रहा है। आगे चलते हैं, धन्यवाद आपका।
ਬਿਲਕੁਲ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਆਨੰਦਪੁਰ ਸਾਹਿਬ ਪਿੱਛੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ। ਆ ਸਾਹਮਣੇ ਸਾਰਾ ਦ੍ਰਿਸ਼ ਜਿਹੜਾ ਤੁਸੀਂ ਦੇਖਿਆ ਜਾ ਰਿਹਾ, ਬਹੁਤ ਵਧੀਆ ਸਜਾਵਟ ਜਿਹੜੀ ਕੀਤੀ ਹੋਈ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਸ਼ਹੀਦੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਰਕਾਰ ਵੱਲੋਂ ਮਨਾਉਣ ਦਾ ਜਿਹੜਾ ਉਪਰਾਲਾ ਹੈ। ਆ ਸਾਹਮਣੇ ਗਰਾਊਂਡ ਹੈ ਜਿੱਥੇ ਕਿ ਬਹੁਤ ਦੂਰ ਦੂਰ ਤੋਂ ਗੱਡੀਆਂ ਆਉਣਗੀਆਂ ਤੇ ਗੱਡੀਆਂ ਦੇ ਖੜ੍ਹਨ ਵਾਸਤੇ ਵੀ ਪੁਖਤਾ ਜਿਹੜੇ ਪ੍ਰਬੰਧ ਜਿਹੜੇ ਕੀਤੇ ਜਾਣਗੇ। ਅੱਜ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਨਤਮਸਤਕ ਹੋਣ ਵਾਸਤੇ ਪਹੁੰਚੇਗੀ ਤੇ ਪੰਜਾਬ ਸਰਕਾਰ ਦਾ ਪਹਿਲੀ ਵਾਰ ਦਾ ਪਹਿਲੀ ਵਾਰ ਇਹ ਆਪਾਂ ਦੇਖ ਰਹੇ ਹਾਂ, ਪੰਜਾਬ ਸਰਕਾਰ ਨੇ ਆਪਣੇ ਤੌਰ ਤੇ ਜਿਹੜਾ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇਸ ਸ਼ਹਾਦਤ ਨੂੰ ਮਨਾਉਣ ਦਾ ਉਪਰਾਲਾ ਕੀਤਾ ਹੈ ਤੇ ਤਸਵੀਰਾਂ ਦੇ ਰਾਹੀਂ ਅਸੀਂ R T V one ਦੇ ਰਾਹੀਂ ਦਿਖਾ ਰਹੇ ਹਾਂ ਤੇ ਬਹੁਤ ਹੀ ਵਧੀਆ ਪ੍ਰਬੰਧ ਜਿਹੜੇ ਰੋਪੜ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ।